ਤੇ ਇੱਕ ਛੋਟੇ ਹਾਥੀ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਰੱਜ ਕੇ ਉਸ ਦੇ ਵੱਲੋਂ ਦੋ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਵੇਖ ਸਕਦੇ ਹੋ ਕਿ ਛੋਟੇ ਹਾਥੀ ਦੇ ਵਿੱਚ ਜਿਹੜੀਆਂ ਨੇ ਉਹ ਗਾਜਰਾਂ ਲੱਦੀਆਂ ਹੋਈਆਂ ਨੇ ਤੇ ਉਸ ਗਾਜਰਾਂ ਦੇ ਨਾਲ ਲੱਦੇ ਹੋਏ ਛੋਟਾ ਹਾਥੀ ਵੱਲੋਂ ਦੋ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ। ਫਿਲਹਾਲ ਇਸ ਬਾਬਤ ਜੋ ਪੀੜਿਤ ਲੋਕ ਨੇ ਉਹਨਾਂ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਜੋ ਇੱਕ ਗੱਡੀ ਦੇ ਵਿੱਚ ਸਵਾਰ ਸੀ ਕਿ ਅਸੀਂ ਦੁੱਧ ਲੈਣ ਦੇ ਲਈ ਬੱਚਿਆਂ ਦੇ ਲਈ ਕਿਸੇ ਰੈਸਟੋਰੈਂਟ ਦੇ ਵਿੱਚ ਜਾ ਰਹੇ ਸੀ ਅਤੇ ਆਪਣੀ ਗੱਡੀ ਨੂੰ ਪਾਰਕ ਕੀਤੀ ਹੋਈ ਸੀ, ਪਰ ਜੋ ਸ਼ਰਾਬ ਦੇ ਨਸ਼ੇ ਦੇ ਵਿੱਚ ਰੱਜੇ ਹੋਏ ਛੋਟੇ ਹਾਥੀ ਚਾਲਕ ਦੇ ਵੱਲੋਂ ਸਿੱਧਾ ਹੀ ਉਹਨਾਂ ਦੀ ਗੱਡੀ ਦੇ ਨਾਲ ਟੱਕਰ ਮਾਰ ਦਿੱਤੀ ਜਾਂਦੀ ਹੈ। ਇੰਨਾ ਹੀ ਨਹੀਂ, ਦੂਜੀ ਵਾਰ ਵਰਨਾ ਗੱਡੀ ਨੂੰ ਵੀ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਵਰਨਾ ਗੱਡੀ ਦੇ ਚਾਲਕ ਦੀ ਹਾਲਤ ਇੰਨੀ ਗੰਭੀਰ ਬਣ ਚੁੱਕੀ ਹੈ ਕਿ ਉਸ ਨੂੰ ਸ਼ੀਸ਼ਾ ਤੋੜ ਕੇ ਬਾਹਰ ਤੱਕ ਕੱਢਣਾ ਪਿਆ ਤੇ ਇਸ ਸਮੇਂ ਹਸਪਤਾਲ ਦੇ ਵਿੱਚ ਹੈ, ਹਾਲਤ ਕਾਫੀ ਗੰਭੀਰ ਦੱਸੀ ਹੋਈ ਹੈ। ਤਾਂ ਉੱਥੇ ਜੇ ਗੱਡੀਆਂ ਦੀ ਹਾਲਤ ਦੀ ਗੱਲ ਕੀਤੀ ਜਾਵੇ ਤਾਂ ਗੱਡੀਆਂ ਵੀ ਜਿਹੜੀਆਂ ਨੇ ਬੁਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ ਤੇ ਛੋਟੇ ਹਾਥੀ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਦੱਸਿਆ ਜਾ ਰਿਹਾ ਕਿ ਸ਼ਰਾਬ ਦੇ ਨਾਲ ਰੱਜ ਕੇ ਨੌਜਵਾਨ ਗੱਡੀ ਚਲਾ ਰਿਹਾ ਸੀ ਤੇ ਉਸ ਤੋਂ ਬਾਅਦ ਉਸ ਦੀ ਗੱਡੀ ਵੀ ਜਿਹੜੀ ਓਵਰਲੋਡ ਸੀਗੀ ਤੇ ਸਿੱਧਾ ਦੋ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ। ਉੱਥੇ ਇੱਕ ਵਾਰ ਇੱਕ ਪਰਿਵਾਰ ਦਾ ਤਾਂ ਕਹਿਣਾ ਹੈ ਕਿ ਜੇ ਸਾਡਾ ਸਾਰਾ ਪਰਿਵਾਰ ਇਸ ਗੱਡੀ ਦੇ ਵਿੱਚ ਬੈਠਿਆ ਹੁੰਦਾ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰ ਜੋ ਵਰਨਾ ਗੱਡੀ ਦੇ ਹਾਲਤ ਚਾਲਕ ਦੀ ਹਾਲਤ ਹੈ ਉਹ ਕਾਫੀ ਗੰਭੀਰ ਬਣੀ ਹੋਈ ਹੈ, ਜਿਸ ਤੋਂ ਬਾਅਦ ਹੁਣ ਇਹ ਪਰਿਵਾਰ ਜਿਹੜੇ ਪੀੜਿਤ ਹੋ ਚੁੱਕੇ ਨੇ ਇਸ ਘਟਨਾਕ੍ਰਮ ਤੋਂ ਬਾਅਦ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਵੀ ਉਹਨਾਂ ਦਾ ਨੁਕਸਾਨ ਹੋਇਆ ਹੈ ਉਸ ਦੀ ਜਿਹੜੀ ਭਰਪਾਈ ਕੀਤੀ ਜਾਵੇ। ਇਹ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਝਬਾਲ ਰੋਡ ਵਿਖੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਹ ਭਿਆਨਕ ਐਕਸੀਡੈਂਟ ਹੋਇਆ ਅਤੇ ਜੋ ਜ਼ਖਮੀ ਹੋ ਚੁੱਕਿਆ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਪੀੜਤ ਲੋਕਾਂ ਦੇ ਵੱਲੋਂ ਇਸ ਬਾਬਤ ਕੀ ਕੁਝ ਕਿਹਾ ਜਾ ਰਿਹਾ, ਸੁਣਦੇ।
ਕੀ ਮੈਡਮ, ਕੀ ਨਾਮ ਜੀ ਆਪਣਾ?
ਗਗਨਦੀਪ ਕੌਰ।
ਤੇ ਕੀ ਗੱਲ ਹੋਈ ਮੈਡਮ?
ਵੀਰੇ, ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਸਾਈਡ ਤੋਂ ਆ ਰਹੇ ਸੀ, ਬੱਚੀ ਵਾਸਤੇ ਦੁੱਧ ਲੈਣ ਉਤਰੇ ਆ। ਗੱਡੀ ਸਾਈਡ ਤੇ ਪਾਰਕਿੰਗ ਪੂਰੀ ਤਰੀਕੇ ਨਾਲ ਕੀਤੀ ਹੋਈ ਆ। ਉਹ ਟੈਂਪੂ ਵਾਲੇ ਨੇ ਡਰਿੰਕ ਕਰੀ ਹੋਈ ਆ, ਓਵਰਲੋਡਿੰਗ ਉਹਦੀ ਗੱਡੀ ਆ। ਸਰ ਉਹਨੇ ਪਹਿਲਾਂ ਸਾਡੀ ਗੱਡੀ ਬੈਕ ਤੋਂ ਮਾਰੀ, ਫਿਰ ਅੱਗੇ ਸਾਈਡ ਤੋਂ ਮਾਰ ਕੇ ਫਿਰ ਦੂਸਰੀ ਵੀਰਾਂ ਦੀ ਗੱਡੀ ਉਹਨੂੰ ਗੱਡੀ ਨੂੰ ਘਸੀੜਦਾ ਹੋਇਆ ਗਾਂਹ ਲੈ ਗਿਆ। ਜੇ ਅਸੀਂ ਸਾਰਾ ਟੱਬਰ ਵਿੱਚ ਹੁੰਦੇ, ਜੇ ਕੋਈ ਨੁਕਸਾਨ ਹੋ ਜਾਂਦਾ, ਉੱਤੇ ਕੋਈ ਵੀ ਕਾਰਵਾਈ ਨਹੀਂ ਹੋਣ ਡਈ। ਉਹ ਇੱਕ ਨੇ ਫੁੱਲ ਡਰਿੰਕ ਕੀਤੀ ਹੋਈ ਆ, ਲਾਇਸੈਂਸ ਉਹਦੇ ਕੋਲ, ਉਹਨੂੰ ਕੋਈ ਪੁੱਛ ਨਹੀਂ ਰਿਹਾ। ਜੇ ਉਹਦੇ ਮਾਲਕ ਨੂੰ ਸੱਦਿਆ ਹੋਇਆ, ਕੋਈ ਰਿਸਪੌਂਸ ਨਹੀਂ ਦੇ ਰਿਹਾ ਕਿ ਇਹਦਾ ਨੁਕਸਾਨ ਕੌਣ ਭਰੇਗਾ। ਜੇ ਕੋਈ ਵੀ ਨੁਕਸਾਨ ਹੋ ਜਾਂਦਾ, ਜੀ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀਗਾ ਇੱਥੇ?
ਤੇ ਬਲੈਰੋ ਚ ਕਿੰਨੇ ਜਣੇ ਹੈਗੇ ਸੀ ਜਿਨ੍ਹਾਂ ਨੇ ਐਕਸੀਡੈਂਟ ਕੀਤਾ ਵਾ?
ਸੋ ਵੀਰੇ, ਇਹ ਨਹੀਂ ਸਾਨੂੰ ਪਤਾ, ਅਸੀਂ ਬੱਚੀ ਦਾ ਦੁੱਧ ਲੈਣ ਵਾਸਤੇ ਉਸ ਰੈਸਟੋਰੈਂਟ ਵਿੱਚ ਗਏ ਹੋਏ ਸੀਗੇ।
ਤੇ ਕਿੰਨੀਆਂ ਗੱਡੀਆਂ ਨਾਲ ਉਹਦੇ ਟਕਰਾਈਆਂ ਤੇ ਅ, ਕਿੰਨੀਆਂ ਕੁ ਗੱਡੀਆਂ ਦਾ ਜਿਹੜਾ ਨੁਕਸਾਨ ਹੋਇਆ?
ਵੀਰੇ, ਦੋਵਾਂ ਗੱਡੀਆਂ ਦਾ ਉਹਨੇ ਨੁਕਸਾਨ ਕੀਤਾ, ਦੋਵਾਂ।
ਤੁਹਾਡੀ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਵੀਰੇ, ਸਾਡੀ ਗੱਡੀ ਅਵੇ ਇੱਥੇ ਸਾਈਡ ਤੇ ਲੱਗੀ ਹੋਊਗੀ, ਬੈਕ ਸਾਈਡ ਉਹਦੀਆਂ ਬਾਰੀਆਂ ਵਗੈਰਾ ਸਭ ਕੁਝ ਬੰਦ ਹੋ ਚੁੱਕਿਆ ਹੈ, ਵਿੱਚੋਂ ਵੀ ਗੱਡੀ ਅੰਦਰੋਂ ਵੀ ਸਾਰੀ ਟੁੱਟ ਚੁੱਕੀ ਆ।
ਬੈਕ ਸਾਈਡ, ਫਰੰਟ ਸਾਈਡ ਸਾਰੀ ਡੈਮੇਜ ਹੋਈ ਪਈ ਗੱਡੀ।
ਕਾਫੀ ਡੈਮੇਜ ਹੋ ਗਈ।
ਤੇ ਕਿਸੇ ਦਾ ਕੋਈ ਜਾਨੀ ਨੁਕਸਾਨ ਹੋਇਆ ਵਾ?
ਜਾਨੀ ਨੁਕਸਾਨ ਹੋ ਵੀ ਸਕਦਾ ਸੀ, ਅਸੀਂ ਪੂਰੀ ਦੀ ਪੂਰੀ ਫੈਮਿਲੀ ਹੀ ਵਿੱਚ ਸੀ।
ਤੇ ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਇਸ ਟਾਈਮ ਜਿਹੜੇ ਵੀਰ ਸੀ, ਉਹਨਾਂ ਦੇ ਹੱਥਾਂ ਪੈਰਾਂ ਦੇ ਸੱਟਾਂ ਲੱਗੀਆਂ ਵੀ ਹੋਈਆਂ ਨੇ।
ਤੇ ਮੰਗ ਕੀ ਕਰਦੇ ਏ?
ਮੰਗ ਇਹੀ ਕਿ ਸਾਡੀ ਗੱਡੀ ਦਾ ਜੋ ਵੀ ਖਰਚਾ, ਉਹਨਾਂ ਦੀ ਗੱਡੀ ਦਾ, ਸਾਡੀ ਖਰਚੀ ਗੱਡੀ ਦਾ, ਉਹ ਸਾਰਾ ਖਰਚਾ ਭਰਨ, ਮਾਲਕ ਨੂੰ ਸੱਦਿਆ ਹੈ, ਉਹ 'ਤੇ ਕਾਰਵਾਈ ਕੀਤੀ ਜਾਵੇ ਬਸ।
ਅਸੀਂ ਜੀ ਇੱਥੇ ਆ, ਇੱਥੇ ਗੱਡੀ ਪਾਰਕ ਲਾ ਕੇ ਤੇ ਰੈਸਟੋਰੈਂਟ ਦੇ ਵਿੱਚ ਬੱਚੀ ਵਾਸਤੇ ਦੁੱਧ ਲੈਣ ਵਾਸਤੇ ਉਤਰੇ ਆ, ਸਾਰਾ ਪਰਿਵਾਰ ਹੀ।
ਵਰਨਾ ਗੱਡੀ ਭਾਜੀ ਪਾਰ ਕੀਤੀ, ਉਧਰੋਂ ਆਈ ਪਤਾ ਨਹੀਂ ਮੁੰਡਾ ਉੱਥੇ
ਤੇ ਹਾਂਜੀ,
ਜੀ।
ਵੈਸੇ ਭਾਜੀ ਗੱਡੀ
ਤੇ ਉਹ ਉਧਰੋਂ ਗੱਡੀ ਆਉਣ ਡਈ ਹੈ ਲੱਦੀ, ਟੈਂਪੂ ਆ ਲੱਦਿਆ ਆਉਣ ਡਿਆ ਇਧਰੋਂ ਦੂਜਾ ਖੇਮਕਰਨ ਵਾਲੀ ਸਾਈਡ ਤੋਂ, ਤੇ ਉਹਨੇ ਲਿਆਣ ਕੇ ਪਹਿਲਾਂ ਉਹ ਸਵਿਫਟ ਗੱਡੀ ਦੇ ਵਿੱਚ ਮਾਰਿਆ। ਵਰਨਾ ਗੱਡੀ ਸਾਡੇ ਅਗਲੇ ਦਾ ਲੱਗੀ ਆ, ਉਹ ਮੁੜ ਕੇ ਵਰਨਾ ਗੱਡੀ ਨੂੰ ਧੂ ਕੇ ਤੇ ਉਹਦੇ ਉੱਤੇ ਚੱਲ ਗਿਆ।
ਗੱਡੀ ਸਾਈਡ ਤੇ
ਉਹਦੇ ਵਿੱਚ ਤਿੰਨ ਬੰਦੇ, ਚਾਰ ਵਿੱਚ ਹੀ ਉਹਦੇ, ਉਹ ਬੰਦੇ ਮਸਾਂ ਬਚੇ, ਬਚਾਅ ਹੋਇਆ ਉਹਨਾਂ ਦਾ।
ਕਾਰਨ ਕੀ ਸੀ ਐਕਸੀਡੈਂਟ ਦਾ? ਕਿਸ ਕਾਰਨ ਜਿਹੜਾ ਐਕਸੀਡੈਂਟ ਵਾਪਰਿਆ?
ਕਾਰਨ ਉਹ ਬੰਦਾ ਜਿਹੜਾ ਅਹ, ਜਿਹਦਾ ਲੱਦਿਆ ਟੈਂਪੂ, ਇਹ ਬੰਦੇ ਡਰਿੰਕ ਕੀਤੀ, ਰੱਜੇ ਸ਼ਰਾਬ ਨਾਲ, ਇੱਕ ਸੌ ਵੀਹ ਤੀਹ ਦੇ ਗੱਡੀ ਉਹਦੀ ਆਉਣ ਰਹੀ ਆ, ਓਵਰਲੋਡ ਗੱਡੀ, ਉਹਨੇ ਝੱਲੀ ਨਹੀਂ ਗਈ ਉਤੋਂ।
ਉਹਦਾ ਬਚਾਓ,
ਤੇ ਕੀ ਕੀ ਨੁਕਸਾਨ ਜਿਹੜਾ ਹਜੇ ਤੱਕ ਹੋ ਗਿਆ ਵਾ?
ਨੁਕਸਾਨ ਤਾਂ ਬਹੁਤ ਜ਼ਿਆਦਾ, ਗੱਡੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਭਾਈ ਆ ਵੀ ਕਾਬੂ ਕਰ ਲਿਆ, ਤੋੜ ਕੇ ਵਿੱਚ
ਰੋਡ ਕਿਹੜੀ ਵੱਜਦੀ ਹੈ?
ਇਹ ਰੋਡ ਆ ਜਿਹੜੀ ਅੰਮ੍ਰਿਤਸਰ ਤੋਂ ਖੇਮਕਰਨ ਨੂੰ ਜਾਂਦੀ ਆ, ਪ੍ਰਤਾਪਪੁਰ ਜੇਲ੍ਹ ਦੇ ਲਾਗੇ ਵੱਡੀ ਲਾਗੇ।
ਡਰਿੰਕ ਬਹੁਤ ਜ਼ਿਆਦਾ ਕੀਤੀ, ਡਰਿੰਕ ਕੀਤੀ, ਉਹਨੂੰ ਕਦੇ ਉਹਨੂੰ ਕਦੇ ਸੱਟ ਲੱਗਣੀ ਆ।
ਤੇ ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋਇਆ?
ਜਾਨੀ ਨੁਕਸਾਨ ਤੋਂ ਜਣੇ ਬਚਾਅ ਹੋ ਗਿਆ, ਬੰਦੇ ਬਚ ਗਏ ਆ, ਜਣੇ ਗੱਡੀਆਂ ਦਾ ਨੁਕਸਾਨ, ਬੰਦਿਆਂ ਨੂੰ ਦੋ ਤਿੰਨਾਂ ਨੂੰ ਸੱਟਾਂ ਲੱਗੀਆਂ ਮਾੜੀਆਂ।
ਤੇ ਮਾਲੀ ਨੁਕਸਾਨ ਜਿਹੜਾ ਕਿੰਨੇ ਕੁ ਦਾ ਹੋ ਚੁੱਕਿਆ?
ਮਾਲੀ ਨੁਕਸਾਨ ਤਾਂ ਬਹੁਤ ਜ਼ਿਆਦਾ ਗੱਡੀਆਂ ਦਾ, ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੋਣਾ।
ਤੇ ਗੱਡੀ ਵਾਲਾ ਜਿਹੜਾ ਡਰਾਈਵ ਕਰਦਾ ਪਿਆ ਸੀ, ਜਿਹੜਾ ਛੋਟੇ ਹਾਥੀ ਨੂੰ, ਉਹ ਇਸ ਟਾਈਮ ਕਿੱਥੇ ਆ?
ਉਹ ਪੁਲਿਸ ਪੁਲਿਸ ਦੀ ਸਟੱਡੀ ਚ, ਪੁਲਿਸ ਚ, ਪੁਲਿਸ ਦੇ ਪੁਲਿਸ ਵਾਲਿਆਂ ਕੋਲੋਂ।
ਲੈ ਗਏ ਸਿਵਲ ਹਸਪੀਟਲ ਲੈ ਗਏ ਭਾਜੀ ਉਹਨੂੰ। ਉਹਨੂੰ ਮੇਰੇ ਸਾਹਮਣੇ ਖੁਦ ਕੱਢਿਆ ਬਾਹਰ, ਨਿਕਲਦਾ ਨਹੀਂ ਪਿਆ ਸੀ। ਭਾਈ ਨੇ ਲੱਤ- ਭਾਈ ਨੇ ਸ਼ੀਸ਼ਾ ਤੋੜ ਕੇ ਲੱਤਾਂ ਮਾਰ ਕੇ, ਜਿ- ਜਿਹੜੀ ਜਿਨ੍ਹਾਂ ਦੀ ਵਰਨਾ ਗੱਡੀ ਨਾ, ਉਹਨਾਂ ਨੇ ਲੱਤਾਂ ਮਾਰ ਕੇ ਸ਼ੀਸ਼ਾ ਤੋੜ ਕੇ ਭਾਈ ਆ ਬੰਦਾ ਕੱਢਿਆ ਬਾਹਰ। ਉਹਨਾਂ ਖੁਦ ਵੇਖਿਆ ਪਹਿਲਾਂ, ਚਲੋ ਨੁਕਸਾਨ ਬਾਅਦ 'ਚ ਵੇਖਾਂਗੇ ਕਿ ਬੰਦਾ ਠੀਕ ਹੈਗਾ ਕਿ ਨਹੀਂਗਾ। ਹਾਂ, ਬਾਅਦ 'ਚ ਉਹਨਾਂ ਆਪ ਖੁਦ ਮੇਰੇ ਸਾਹਮਣੇ ਬੰਦਾ ਕੱਢਿਆ ਬਾਹਰ ਤੇ ਬਾਹਰ ਲੈ ਕੇ ਆਏ ਨੇ। ਹੁਣ ਸਿਵਲ ਹਸਪੀਟਲ ਲੈ ਗਏ ਇਹਨੂੰ।
ਕਿਹੜੀ ਰੋਡ ਵੱਜਦੀ ਆ?
ਇਹ ਝਬਾਲ ਰੋਡ, ਡ੍ਰੀਮ ਸਿਟੀ ਬਾਹਰ, ਹਾਕਰਸ ਬਾਹਰ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ, ਦਿੱਤੇ ਗਏ ਨੰਬਰ ਤੇ ਕਾਲ।